Sanjha TV ਤੇ ਪ੍ਰੋਗਰਾਮ dillan di saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਹਮੇਸ਼ਾ ਤਰ੍ਹਾਂ ਅੱਜ ਵੀ ਤੁਹਾਡੇ ਦਿਲਾਂ ਨੂੰ ਛੋਹਣ ਵਾਲੇ ਵਿਸ਼ੇ, ਤੁਹਾਡੇ ਤੇ ਮੇਰੇ ਦਿਲਾਂ ਨੂੰ ਛੋਹਣ ਵਾਲੀਆਂ ਰੂਹਾਂ ਨੇ ਜਿਹੜੀਆਂ, ਉਹਨਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਆਉਣਾ, ਤਾਂ ਜੋ ਖਬਰਾਂ ਦੇ ਪਿੱਛੇ ਲੁਕਿਆ ਹੋਇਆ ਜਿਹੜਾ ਸੱਚ ਹੈ ਉਹ ਬਾਹਰ ਲਿਆਂਦਾ ਜਾ ਸਕੇ। ਦੁਨੀਆ ਭਰ ਦੇ ਵਿੱਚ ਤੁਸੀਂ ਇਸ ਪ੍ਰੋਗਰਾਮ ਨੂੰ, ਸਾਂਝਾ ਟੀਵੀ ਨੂੰ ਪਿਆਰ, ਸਤਿਕਾਰ ਤੇ ਮਾਣ ਦਿੰਦੇ ਹੋ। ਇਸ ਕਰਕੇ ਤੁਹਾਡੇ ਨਾਲ ਵੀਰਵਾਰ ਵਾਲੇ ਦਿਨ ਮੈਂ ਵਾਅਦਾ ਕੀਤਾ ਸੀ ਕਿ ਸੋਮਵਾਰ ਵਾਲੇ ਦਿਨ ਮਨੁੱਖੀ ਹੱਕਾਂ ਦੇ ਇੱਕ ਆਲਾ ਵਕੀਲ ਉਹਨਾਂ ਨੂੰ ਲੈ ਕੇ ਆਵਾਂਗਾ ਤੇ ਉਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਅੱਜ ਮੇਰੇ ਨਾਲ ਮਨੁੱਖੀ ਅਧਿਕਾਰਾਂ ਦੇ ਉੱਤੇ ਬੜੇ ਲੰਮੇ ਸਮੇਂ ਤੋਂ ਖੋਜ ਕਰ ਰਿਹਾ, ਮਿਹਨਤ ਕਰ ਰਿਹਾ, ਕੰਮ ਕਰ ਰਿਹਾ ਐਡਵੋਕੇਟ ਸਰਦਾਰ ਸਰਬਜੀਤ ਸਿੰਘ ਵੇਰਕਾ, ਜਿਨ੍ਹਾਂ ਨੂੰ ਹਮੇਸ਼ਾ ਪੁਲਿਸ ਵੱਲੋਂ ਕੀਤੀ ਗਈ ਧੱਕੇਸ਼ਾਹੀ ਤੇ ਮਨੁੱਖੀ ਹੱਕਾਂ ਦੀ ਗੱਲ ਦੇ ਲੰਬਰਦਾਰ ਕਰਕੇ ਜਾਣਿਆ ਜਾਂਦਾ ਹੈ, ਕਿਉਂਕਿ ਜਸਟਿਸ ਅਜੀਤ ਸਿੰਘ ਬੈਂਸ ਉਹਨਾਂ ਦੇ ਬੇਟੇ, ਉਹਨਾਂ ਦੇ ਨਾਲ ਇਹ ਸਾਰੇ ਰਲ ਕੇ ਕੰਮ ਕਰਦੇ ਆ। ਭਾਵੇਂ ਬੈਂਸ ਸਾਹਿਬ ਅੱਜ ਨਹੀਂ, ਸਰਦਾਰ ਅਜੀਤ ਸਿੰਘ ਬੈਂਸ, ਪਰ ਰਾਜਵਿੰਦਰ ਸਿੰਘ ਬੈਂਸ ਤੇ ਉਹਨਾਂ ਦਾ ਬੇਟਾ ਤੇ ਸਾਰੀ ਟੀਮ ਮਨੁੱਖੀ ਹੱਕਾਂ ਦੀ ਗੱਲਬਾਤ ਕਰਦੀ ਹੈ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ ਜੀ। ਵੀ ਸਰਬਜੀਤ ਸਿੰਘ ਜੀ, ਸਾਂਝਾ ਟੀਵੀ ਤੇ ਪ੍ਰੋਗਰਾਮ dillan di saanjh ਤੇ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Welcome ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਪਟਿਆਲਾ ਜੇਲ੍ਹ ਦੇ ਵਿੱਚ, ਜਿਹਨੂੰ ਬੜੀ ਸੁਰੱਖਿਆ ਜੇਲ੍ਹ ਦੱਸਿਆ ਜਾਂਦਾ, ਉੱਥੇ ਕਿਸੇ ਬੁੱਚੜ ਪੁਲਿਸ ਅਫਸਰ ਦੀ ਮਾਰ ਕੁਟਾਈ ਹੋਈ ਤੇ ਬਾਅਦ ਦੇ ਵਿੱਚ ਪਤਾ ਲੱਗਾ, ਮੈਂ ਰਜਿੰਦਰਾ ਹਸਪਤਾਲ ਵੀ ਪਤਾ ਕੀਤਾ, ਉਹ ਕਹਿਣ ਲੱਗੇ ਕਿ ਉਸ ਵਿਅਕਤੀ ਦਿਮਾਗੀ ਤੌਰ ਦੇ ਉੱਤੇ ਡੈਡ ਹੈ, ਸਰੀਰਕ ਤੌਰ ਦੇ ਉੱਤੇ ਦਿਲ ਉਹਦਾ ਚੱਲ ਰਿਹਾ ਹੈ। ਤੇ ਉਹਦੇ ਪਿੱਛੇ ਕਿਹਾ ਜਾ ਰਿਹਾ ਕਿ ਉਹਦੀ ਮਾਰ ਕੁਟਾਈ ਕਰਨ ਵਾਲਾ ਤੇ ਉਹਦੇ ਨਾਲ ਤਿੰਨ ਹੋਰ ਪੁਲਿਸ ਅਫਸਰ ਸਨ। ਬੜਾ ਸਸਪੈਂਸ ਜਿਹਾ ਸੀ ਕਿ ਤਿੰਨ ਪੁਲਿਸ ਦੇ ਬੁੱਚੜ ਅਫਸਰ ਹੋਣ ਤੇ ਇੱਕ ਸਿੰਘ ਉਹਨਾਂ ਨੂੰ ਕੁਟਾਪਾ ਕਰ ਜਾਵੇ। ਕੋਈ ਸਮਝ ਨਹੀਂ ਆਈ ਇਹਦੇ ਪਿੱਛੇ ਅਸਲ ਸੱਚਾਈ ਕੀ ਹੈ, ਤੱਥ ਕੀ ਨੇ ਜੀ। ਇਹ ਵੀ ਗੱਲ ਨਾਲ ਦੀ ਨਾਲ ਆਖੀ ਜਾ ਰਹੀ ਸੀ ਕਿ
ਇਹ ਬਿਲਕੁਲ ਜੀ, 10 ਸਤੰਬਰ 2025 ਨੂੰ
ਜੀ ਜੀ
ਜੀ।
ਹਾਂਜੀ, ਜਾਰੀ ਰੱਖੋ ਜੀ ਗੱਲਬਾਤ ਤੁਹਾਡੀ। ਹਾਂਜੀ।
ਤੇ 10 ਸਤੰਬਰ 2025 ਨੂੰ ਜਿਹੜਾ ਇਹ ਜੇਲ੍ਹ ਦੇ ਵਿੱਚ ਜਿਹੜਾ, ਹਾਂਜੀ, 10 ਸਤੰਬਰ 2025 ਨੂੰ ਜਿਹੜਾ ਜੇਲ੍ਹ 'ਚ ਜਿਹੜਾ ਇਹ ਵਾਕਿਆ ਹੋਇਆ ਵਾ, ਉਹਦੇ ਵਿੱਚ ਤਿੰਨ ਪੁਲਿਸ ਅਫਸਰ ਜਿਹੜੇ ਸੀ ਸਾਬਕਾ ਪੁਲਿਸ ਅਫਸਰ, ਜਿਹਦੇ 'ਚ ਇੱਕ ਇੰਸਪੈਕਟਰ ਇੰਦਰਜੀਤ ਸਿੰਘ ਜਿਹੜੇ ਡਰੱਗ ਕੇਸ 'ਚ ਪਟਿਆਲਾ ਜੇਲ੍ਹ 'ਚ ਬੰਦ ਸੀ, ਇੱਕ ਜਿਹੜੇ ਆ ਗੁਰਬਚਨ ਸਿੰਘ ਡੀਐਸਪੀ ਸਾਬਕਾ, ਜਿਨ੍ਹਾਂ ਦੇ ਝੂਠੇ ਮੁਕਾਬਲਿਆਂ ਦੇ ਕੇਸਾਂ 'ਚ ਉਹਨਾਂ ਨੂੰ ਸਜ਼ਾ ਹੋਈ ਆ, ਉਮਰ ਕੈਦ ਕੱਟ ਰਹੇ, ਉਹ ਵੀ ਉਸੇ ਜੇਲ੍ਹ 'ਚ ਹੀ ਪਟਿਆਲਾ 'ਚ, ਤੇ ਇੱਕ ਇੰਸਪੈਕਟਰ ਸੂਬਾ ਸਿੰਘ, ਇਹ ਵੀ ਜਿਹੜੇ ਹੁਣ ਤੱਕ 6 ਕੇਸਾਂ ਦੇ ਵਿੱਚ ਜਿਹੜੇ ਆ ਸਜ਼ਾ ਹੋਏ ਆ, ਤੇ ਇਹ ਵੀ ਉਸੇ ਪਟਿਆਲਾ ਜੇਲ੍ਹ 'ਚ ਜਿਹੜਾ ਪੁਲਿਸ ਹਾਤਾ ਹੁੰਦਾ ਵਾ, ਉੱਥੇ ਵੱਖਰੇ ਇਹਨਾਂ ਨੂੰ ਰੱਖਿਆ ਜਾਂਦਾ, ਉੱਥੇ ਸਜ਼ਾ ਕੱਟਣ ਦੇ। ਤੇ ਉੱਥੇ ਜਿਹੜੀ FIR ਸਾਹਮਣੇ ਆਈ ਹੈ, ਜਿਹੜੀ ਇਹ ਮੁਕੱਦਮੇ ਜਿਹੜਾ ਮੁਕੱਦਮਾ ਦਰਜ ਕੀਤਾ ਇਹਨਾਂ, ਜਿਹੜਾ ਉਹਨਾਂ ਦੇ ਅਟੈਕ ਦੀ ਗੱਲ ਕਹੀ ਗਈ ਹੈ, ਉਹਦੇ ਵਿੱਚ ਇਹੋ ਕੀਤਾ ਵੀ ਸੰਦੀਪ ਸੰਨੀ ਜਿਹੜਾ ਸੁਧੀਰ ਸੂਰੀ ਜਿਹੜਾ ਕਤਲਕਾਂਡ ਦਾ ਜਿਹੜਾ ਆਰੋਪੀ ਸੀ, ਤੇ ਉਹਨੇ ਇਹਨਾਂ ਤੇ ਅਟੈਕ ਕਰਤਾ, ਇਹਨਾਂ ਦੇ ਸਿਰ ਤੇ ਵਾਰ ਕੀਤੀ। ਜਿਹੜੀ ਨਲਕੇ ਦੀ ਪਾਈਪ ਹੁੰਦੀ ਹੈ, ਉਹਦੇ ਨਾਲ ਜਿਹੜਾ ਨਲਕੇ ਦੀ ਛੋਟੀ ਪਾਈਪ ਹੁੰਦੀ ਆ, ਉਹ ਇਹਨਾਂ ਨੇ ਉਹਨੇ ਜਿਹੜੀ ਇਹਨਾਂ ਦੇ ਸਿਰ 'ਚ ਮਾਰੀ। ਤੇ ਜੋ ਹੁਣ ਹਸਪੀਟਲ ਤੋਂ ਜਿਹੜੀ ਇਨਫੋਰਮੇਸ਼ਨ ਹੈ ਤੇ ਜਿਹੜਾ ਸੂਬਾ ਸਿੰਘ ਹੈ ਉਹ ਬ੍ਰੇਨ ਡੈਡ ਹੈ, ਉਹਦਾ ਸਿਰਫ ਹਾਰਟ ਜਿਹੜਾ ਉਹ ਵਰਕ ਕਰਦੇ ਆ, ਤੇ ਸ਼ਾਇਦ ਇਹ ਵੀ ਸ਼ੰਕਾ ਜ਼ਾਹਿਰ ਕੀਤੀ ਜਾਂਦੀ ਕਿਉਂਕਿ ਉਹਦੇ ਪਰਿਵਾਰ ਨੇ ਉਹਨੂੰ ਉਹਦੀ ਕਸਟਡੀ ਲੈਣ ਤੋਂ ਨਾ ਕਰਤੀ ਹੈ। ਉਹਦੇ ਹਾਲਾਤ ਇੰਨੇ, ਉਹਦੀ ਸਿਹਤ ਜਿਹੜੀ ਆ ਉਹ ਬਿਲਕੁਲ ਡੈੱਡ ਬੈੱਡ ਤੇ ਆ, ਤੇ ਉਹਨਾਂ ਨੇ ਜਿਹੜੀ ਇਹਦੀ ਜ਼ਮਾਨਤ ਜਿਹੜੀ ਮੈਡੀਕਲ ਗਰਾਊਂਡ ਤੇ ਹਾਈ ਕੋਰਟ ਨੇ ਕੀਤੀ ਸੀ 4 ਮਹੀਨਿਆਂ ਲਈ, ਪਰ ਉਹਦੇ ਪਰਿਵਾਰ ਨੇ ਨਾ ਕਰਤੀ ਵੀ ਅਸੀਂ ਉਹਨੂੰ ਜਿਹੜਾ ਆਪਣੇ ਹਵਾਲੇ ਨਹੀਂ ਲੈਣਾ। ਤੇ ਉਹਨਾਂ ਨੇ ਜੇਲ੍ਹ ਨੇ ਦੁਬਾਰਾ ਜਿਹੜੀ ਸੀਬੀਆਈ ਅਦਾਲਤ ਆ ਮੁਹਾਲੀ ਦੀ, ਉਹਨਾਂ ਨੇ ਆਰਡਰ ਕੀਤੇ ਜੱਜ ਸਾਹਿਬ ਨੇ ਸੁਪਰਡੈਂਟ ਜੇਲ੍ਹ ਨੂੰ ਵੀ ਉਹੀ ਹੀ ਉਹਨਾਂ ਦਾ ਜਿਹੜਾ ਸੂਬਾ ਸਿੰਘ ਦਾ ਜਿਹੜਾ ਇਲਾਜ ਕਰਾਵੇ। ਜਿਹੜੇ ਗੁਰਬਚਨ ਸਿੰਘ ਆ ਉਹਨਾਂ ਤੇ ਸੱਟ ਘੱਟ ਆ, ਇੰਸਪੈਕਟਰ ਇੰਦਰਜੀਤ ਦੇ ਸਿਰ ਤੇ ਵੀ ਤਿੰਨ ਜਿਹੜੀ ਆ ਵਾਰ ਜਿਹੜੇ ਆ ਉਹਦੀਆਂ ਸੱਟਾਂ ਵਾ, ਉਹਦੇ ਵੀ ਸਿਰ 'ਚ ਕਈ ਟਾਂਕੇ ਲੱਗੇ।
ਜਿਹੜੀ FIR ਦੇ ਵਿੱਚ ਜਿਹੜਾ ਇਹਨਾਂ ਨੇ ਵਾਕਿਆ ਲਿਖਿਆ, ਉਹ ਇਹੋ ਹੀ ਲਿਖਿਆ ਵਾ ਵੀ ਇਹ ਤਿੰਨੇ ਜਾਣੇ ਅਲੱਗ-ਅਲੱਗ ਹੀ, ਇੰਸਪੈਕਟਰ ਇੰਦਰਜੀਤ ਕੁਰਸੀ ਤੇ ਬੈਠੇ, ਉਹਨਾਂ ਦੇ ਉੱਤੇ ਇਹਨੇ ਹਮਲਾ ਕੀਤਾ ਪਹਿਲਾਂ, ਫਿਰ ਉਹਨਾਂ ਨੂੰ ਕੋਈ ਛਡਾਉਣ ਆਇਆ ਤੇ ਉਹਦੀ ਬਾਂਹ ਤੇ ਵਾਰ ਕੀਤਾ, ਫਿਰ ਉੱਥੋਂ ਨਿਕਲਿਆ ਤੇ ਫਿਰ ਅੱਗੇ ਗੁਰਬਚਨ ਸਿੰਘ ਮਾਨੋਚਾਹਲ ਜਿਹਨੂੰ ਕਹਿੰਦੇ ਆ, ਮਸ਼ਹੂਰ ਇੰਸਪੈਕਟਰ ਹੀ ਜਿਹੜਾ ਅਜੀਤ ਸਿੰਘ ਸੰਧੂ ਦੀ ਟੀਮ ਦਾ ਸੀ, ਉਹ ਇਹਨਾਂ ਨੂੰ ਮਿਲ ਪਿਆ ਰਸਤੇ ਦੇ ਵਿੱਚ, ਫਿਰ ਇਹਨੇ ਉਹਦੇ ਸਿਰ ਤੇ ਵਾਰ ਕੀਤਾ। ਫਿਰ ਸੂਬਾ ਸਿੰਘ ਜਿਹੜਾ ਆਪਣੀ ਚੱਕੀ ਦੇ ਵਿੱਚ ਜਿਹੜਾ ਉਹ ਉੱਥੇ ਆਰਾਮ ਕਰ ਰਿਹਾ ਸੀ, ਫਿਰ ਉਹ ਚੱਕੀ 'ਚ ਜਾ ਕੇ ਨੇ ਸੂਬਾ ਸਿੰਘ ਤੇ ਕਈ ਵਾਰ ਕੀਤੇ ਉਹਦੇ ਮੂੰਹ ਤੇ ਤੇ ਉਹਦੇ ਸਿਰ ਤੇ। ਤੇ ਉੱਥੋਂ ਫਿਰ ਇਹ ਜਿਹੜਾ ਸੰਦੀਪ ਸੰਨੀ ਜਿਹੜਾ ਉੱਥੋਂ ਨਿਕਲ ਕੇ ਤੇ ਗੁਰਦੁਆਰਾ ਸਾਹਿਬ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਆ, ਉਧਰ ਨੂੰ ਚੱਲ ਪਿਆ। ਰਸਤੇ 'ਚ ਮੁਲਾਜ਼ਮਾਂ ਨੇ ਉਹਨੂੰ ਜਿਹੜਾ ਕਨਫਰੰਟ ਕੀਤਾ, ਉੱਥੇ ਉਹਨੂੰ ਰੋਕਿਆ ਤੇ ਉੱਥੇ ਇਹਨਾਂ ਦਾ ਆਪਸ 'ਚ ਜਿਹੜਾ ਥੋੜੀ ਜਿਹੀ ਜਿਹੜੀ ਹੈ ਜੋੜ ਹੋਇਆ ਆਪਸ 'ਚ ਛਡਾਉਣ ਦਾ ਤੇ ਉਹਨਾਂ ਦਾ ਫੜਨ ਦਾ, ਤੇ ਉਹਦੇ ਵਿੱਚ ਕੋਈ ਮਾਮੂਲੀ ਜਿਹੀਆਂ ਸੱਟਾਂ ਜਿਹੜੀਆਂ ਸੰਦੀਪ ਸੰਨੀ ਤੇ ਲੱਗੀਆਂ, ਬਹੁਤੀ ਉਹਦੇ ਸੱਟ ਕੋਈ ਲੱਗੀ ਨਹੀਂ ਗੀ। ਤੇ ਇਹਨਾਂ ਨੇ ਉਹਦਾ ਜਿਹੜਾ ਮੁਕੱਦਮਾ ਵਾ, ਜਿਹੜਾ ਇਹ ਸਾਰੇ ਵਾਕਿਆ ਦਾ ਸੰਦੀਪ ਸੰਨੀ ਤੇ ਜਿਹੜਾ ਵਾ ਮੁਕੱਦਮਾ ਦਰਜ ਕੀਤਾ। ਇਹ ਸਾਰਾ ਜਿਹੜੀ ਮੈਂ ਗੱਲ ਦੱਸਣ ਦੇ ਜਿਹੜੀ FIR 'ਚ ਲਿਖੀ ਹੈ, ਇਹਦੇ ਦੂਸਰੀ ਸਾਈਡ ਤੇ ਜਿਹੜਾ ਇੱਕ ਉਹਨਾਂ ਦੇ ਵਕੀਲ ਜਿਹੜੇ ਆ ਉਹ ਕਹਿੰਦੇ ਵੀ ਇਹਨਾਂ ਪੁਲਿਸ ਅਫਸਰਾਂ ਨੇ ਉਹਦੇ ਸੰਦੀਪ ਸੰਨੀ ਤੇ ਹਮਲਾ ਕੀਤਾ ਸੀ, ਤੇ ਤਦ ਕਰਕੇ ਉਹਨੇ ਅੱਗੋਂ ਜਿਹੜਾ ਆਪਣੇ ਬਚਾਅ ਲਈ ਜਿਹੜਾ ਵਾ ਇਹਨਾਂ ਪੁਲਿਸ ਅਫਸਰਾਂ ਦੇ ਜਿਹੜੀ ਸਿਰ ਤੇ ਮਾਰੀ ਹੈ। ਪਰ ਸੱਚਾਈ ਜਿਹੜੀ ਆ, ਕਿਉਂਕਿ ਜਦੋਂ ਆਪਾਂ ਅਦਾਲਤਾਂ 'ਚ ਕੇਸ ਚੱਲਦੇ ਆ, ਉੱਥੇ ਆਪਾਂ ਡਿਫੈਂਸ ਲੈਣੀ ਹੁੰਦੀ ਆ, ਬਚਾਅ ਕਰਨਾ ਹੁੰਦਾ ਵਾ, ਉਹਨਾਂ ਚੀਜ਼ਾਂ ਤੇ ਜੇ ਆਪਾਂ ਨਾ ਜਾਈਏ, ਇਕੱਲੀ ਸੱਚਾਈ ਤੇ ਜਾਈਏ, ਜਿਹੜੀ ਚੀਜ਼ ਸਾਨੂੰ ਪਤਾ ਲੱਗੀ ਹੈ ਜੇਲ੍ਹ ਤੋਂ ਤੇ ਜਿਹੜੇ ਇਹਨਾਂ ਦੇ ਵਕੀਲਾਂ ਤੋਂ, ਤੇ ਸੰਨੀ ਨੇ ਇੱਕ ਮਨ ਬਣਾਇਆ ਸੀ, ਉਹ ਕਾਫੀ ਦਿਨਾਂ ਤੋਂ ਰੈਕਿੰਗ ਕਰਨ ਡਿਆ ਸੀ ਇਹਨਾਂ ਦੀ, ਤੇ ਸੂਬਾ ਸਿੰਘ ਨੂੰ ਉਸੇ ਦਿਨ ਜ਼ਮਾਨਤ ਹਾਈ ਕੋਰਟ ਤੋਂ ਮਿਲੀ ਸੀ ਤੇ ਉਹਨੇ ਉਸ ਦਿਨ ਸ਼ਾਮੀ ਇੱਥੋਂ ਰਿਹਾ ਹੋਣਾ ਸੀ, 4 ਮਹੀਨੇ ਲਈ ਉਹਨੂੰ ਕੋਰਟ ਨੇ ਮੈਡੀਕਲ ਗਰਾਊਂਡ ਤੇ ਜ਼ਮਾਨਤ ਦੇ ਦਿੱਤੀ ਸੀ। ਤੇ ਮੈਨੂੰ ਲੱਗਦਾ ਵਾ ਵੀ ਉਸੇ ਜਿਹੜਾ ਇਹ ਇੱਕਦਮ ਜਿਹੜੇ ਸਰਕਮਸਟੈਂਸਸ ਬਣੇ ਤੇ ਉਹਨੂੰ ਇਹ ਲੱਗਾ ਹੋਊਗਾ ਵੀ ਇਹ ਨਿਕਲ ਚੱਲਿਆ ਜੇਲ੍ਹ ਚੋਂ ਤੇ ਦੁਬਾਰਾ 4 ਮਹੀਨੇ ਬਾਅਦ ਚ ਇਹਨੇ ਆਉਣਾ। ਤੇ ਮੈਨੂੰ ਲੱਗਦਾ ਵੀ ਉਹਨੇ ਮਨ ਇੱਕ ਬਣਾਇਆ ਸੀ, ਕਿਉਂਕਿ ਇਹਨਾਂ ਨੇ ਜਿੰਨੀਆਂ ਜ਼ਿਆਦਤੀਆਂ ਕੀਤੀਆਂ, ਇਹ ਸੂਬਾ ਸਿੰਘ ਤੇ ਪਹਿਲਾ ਅਟੈਕ ਨਹੀਂ ਗਾ। ਇਹ ਤੋਂ ਪਹਿਲਾਂ ਜਦੋਂ ਇਹ ਅੰਮ੍ਰਿਤਸਰ ਜੇਲ੍ਹ 'ਚ ਸੀ ਤੇ ਇੱਥੇ ਵੀ ਇਹਦੇ ਤੇ ਇੱਕ ਪਰਿਵਾਰ ਜਿਹੜਾ ਹੁਣੇ ਹੀ ਕੇਸ ਸਜ਼ਾ ਹੋਇਆ ਵਾ, ਉਹਦੇ ਵਿੱਚ ਇੱਕ ਜਿਹੜਾ ਨੌਜਵਾਨ ਮਾਰਿਆ ਸੀ, ਉਹਦਾ ਬੇਟਾ ਹੁਣ ਜਵਾਨ ਹੋ ਗਿਆ ਤੇ ਉਹਨੇ ਇਹਨੂੰ ਜਿਹੜਾ ਜੇਲ੍ਹ ਦੇ ਵਿੱਚ ਇਹਦੇ ਤੇ ਅਟੈਕ ਕੀਤਾ ਸੀ ਉਦੋਂ। ਇਸ ਕਰਕੇ ਜਿਹੜੀ ਇਕੱਲੇ ਤਰਨਤਾਰਨ 'ਚ ਹੀ 100 ਤੋਂ ਉੱਪਰ FIR ਜਿਹੜੀ ਹੈ ਸਾਡੇ ਕੋਲ ਜਿਹੜੇ ਹਿਊਮਨ ਰਾਈਟਸ ਵਾਇਲੇਸ਼ਨ ਦੇ ਕੇਸ ਜਿਹੜੇ ਹੋਏ ਸੀ, ਉਹਨਾਂ ਵਿੱਚ 100 ਤੋਂ ਉੱਪਰ ਕੇਸ ਹੈ ਜਿਹਦੇ ਵਿੱਚ ਸੂਬਾ ਸਿੰਘ ਸਰਹੰਦ ਦੀ ਇਨਵੋਲਵਮੈਂਟ ਜਿਹੜੀ ਉਹ ਰਹੀ ਹੈ, ਬੱਚਿਆਂ ਨੂੰ ਚੁੱਕਣ 'ਚ, ਉਹਨਾਂ ਨੂੰ ਇੰਟਰੋਗੇਟ ਕਰਨ ਤੇ, ਫਿਰ ਉਹਨਾਂ ਨੂੰ ਡਿਸਪੇਅਰ ਕਰਨ ਤੇ ਜਾਂ ਝੂਠੇ ਮੁਕੱਦਮੇ 'ਚ ਮਾਰਨ ਦੇ। ਹਾਲਾਂਕਿ ਬਹੁਤੇ ਕੇਸ ਜਿਹੜੇ ਆ ਉਹ ਬਾਅਦ 'ਚ ਚੱਲੇ ਨਹੀਂ ਗੇ।
ਜਿਹੜੇ ਖਾਲੜਾ ਸਾਹਿਬ ਨੇ ਇੱਕ ਲਿਸਟ 2097 ਕੇਸਾਂ ਦੀ ਕੱਢੀ ਸੀ, ਉਹਦੇ ਵਿੱਚ ਜ਼ਿਆਦਾਤਰ ਕੇਸ ਤਰਨਤਾਰਨ ਪੁਲਿਸ ਨਾਲ ਸੰਬੰਧਿਤ ਸੀ, ਜਿਹਦੇ 'ਚ ਸੂਬਾ ਸਿੰਘ, ਗੁਰਬਚਨ ਸਿੰਘ, ਸਤਨਾਮ ਸਿੰਘ, ਸੁਰਿੰਦਰਪਾਲ ਜਾਂ ਇਹੋ ਜਿਹੜਾ ਤੁਹਾਡੇ ਭੁਪਿੰਦਰਜੀਤ, ਇਹ ਸਾਰੀ ਟੀਮ ਜਿਹੜੀ ਹੈ ਪੁਰਾਣੀ, ਜਿਹੜੀ ਅਜੀਤ ਸਿੰਘ ਸੰਧੂ ਜਿਹੜਾ ਐਸਐਸਪੀ ਹੁੰਦਾ ਸੀ ਉਹਦੀ ਟੀਮ ਹੀ ਹੈ ਸਾਰੀ, ਜਿੰਨਾ ਸਭ ਤੋਂ ਜ਼ਿਆਦਾ ਜਿਹੜੀ ਹੈ ਕੇਸ ਇਹਨਾਂ ਦੀ ਹੈਗੀ। ਤੇ ਇਹ ਕਰਕੇ ਇਹਨਾਂ ਤੇ ਰੋਸ ਬਹੁਤ ਹੈ, ਲੋਕਾਂ ਨੂੰ ਪਤਾ ਵਾ ਇਹਨਾਂ ਦੀ ਸੱਚਾਈ ਦਾ, ਇਹਨਾਂ ਬਹੁਤ ਜ਼ਿਆਦਾ ਜ਼ਿਆਦਤੀਆਂ ਕੀਤੀਆਂ।
ਓਕੇ
ਹੁਣ ਮੈਂ ਸੂਬਾ ਸਿੰਘ ਦੇ ਤੁਹਾਨੂੰ ਦੱਸਦਾ ਵੀ ਇਹਦੇ ਤੇ 7 ਕੇਸ ਜਿਹੜੇ ਇਹਦੇ ਤੇ ਚੱਲੇ ਆ, ਜਿਹਦੇ ਵਿੱਚ ਇੱਕ ਇਹਨੇ ਕੁਲਦੀਪ ਸਿੰਘ ਹੀ ਅੰਮ੍ਰਿਤਸਰ ਸੈਂਟਰ ਕੋਆਪਰੇਟਿਵ ਬੈਂਕ ਦਾ ਮੁਲਾਜ਼ਮ ਸੀ, ਉਹਨੂੰ ਚੁੱਕ ਕੇ ਪੁਲਿਸ ਨੇ ਤੇ ਗੁਰਦੇਵ ਸਿੰਘ ਇੰਸਪੈਕਟਰ ਸੀ ਉਹਨੇ ਚੁੱਕਿਆ, ਨਾਲ ਝਿਲਮਨ ਸਿੰਘ, ਇਹਨਾਂ ਚੁੱਕ ਕੇ ਬਾਅਦ ਚ ਉਹਦੀ ਲਾਸ਼ ਵੀ ਨਹੀਂ ਮਿਲੀ ਤੇ ਨਾ ਹੀ ਉਹਦਾ ਬਹੁਤ ਪਤਾ ਲੱਗਾ ਵੀ ਉਹ ਕਿੱਥੇ ਹੈ। ਤੇ ਉਹ ਕੇਸ ਚ ਸੂਬਾ ਸਿੰਘ ਨੇ ਇੱਕ ਹੋਰ ਮੁਕੱਦਮੇ 'ਚ ਉਹਦੀ ਆਇਡੈਂਟੀਟੀ ਵਿਖਾਤੀ ਗਈ ਲਾਸ਼ ਨੂੰ, ਉਹਦੀ ਆਇਡੈਂਟੀਟੀ ਵਿਖਾਤੀ ਵੀ ਉਹ ਕੁਲਦੀਪ ਸਿੰਘ ਦੀ ਲਾਸ਼ ਸੀ। ਉਹ ਕੇਸ 'ਚ ਵੀ ਇਹਨੂੰ 5 ਸਾਲ ਸਜ਼ਾ ਹੋਈ। ਫਿਰ ਇਸੇ ਤਰ੍ਹਾਂ ਬਲਜੀਤ ਸਿੰਘ ਹੀ ਇੱਕ ਮਾਲੂਵਾਲ ਪਿੰਡ ਆ ਝਬਾਲ ਦੇ ਲਾਗੇ, ਉੱਥੋਂ ਦੇ ਬਲਜੀਤ ਸਿੰਘ ਆ, ਉਹਨੂੰ ਇਹਨੇ ਬੱਸ ਸਟੈਂਡ ਤੋਂ ਚੁੱਕਿਆ ਜਦੋਂ ਆਪਣੇ ਭਰਾ ਪਰਮਜੀਤ ਸਿੰਘ ਦੇ ਨਾਲ ਸੌਦਾ ਲੈਣ ਲਈ ਜਾਂਦੇ ਜਿਹੜਾ ਪਿੰਡਾਂ 'ਚ ਛੋਟੀ ਦੁਕਾਨ 'ਚ ਜਿਹੜਾ ਵੇਚਣ ਲਈ, ਤੇ ਉੱਥੋਂ ਇਹਨੇ ਚੁੱਕਿਆ।
ਜੀ,
ਬਾਅਦ 'ਚ ਉਹਦਾ ਕੋਈ ਥਹੁ ਪਤਾ ਨਹੀਂ ਲੱਗਾ। ਉਹਦੇ ਵਿੱਚ ਵੀ ਇਹਨੂੰ ਕੋਈ 365 ਸੈਕਸ਼ਨ ਸੀ, ਉਹਦੇ 'ਚ ਸਜ਼ਾ ਜਿਹੜੀ 7 ਸਾਲ ਤੱਕ ਹੁੰਦੀ, ਇਹਨੂੰ 5 ਸਾਲ ਸਜ਼ਾ ਹੋਈ। ਫਿਰ ਜਿਹੜਾ ਸਭ ਤੋਂ ਇੰਪੋਰਟੈਂਟ ਕੇਸਾਂ 'ਚ ਇੱਕ ਕੇਸ ਸੀ ਬਾਬਾ ਚਰਨ ਸਿੰਘ। ਬਾਬਾ ਚਰਨ ਸਿੰਘ ਨੂੰ ਉਹਨਾਂ ਦੇ ਭਰਾ ਕੇਸਰ ਸਿੰਘ, ਮੇਜਾ ਸਿੰਘ, ਗੁਰਦੇਵ ਸਿੰਘ ਤੇ ਉਹਨਾਂ ਦਾ ਸਾਲਾ ਗੁਰਦੇਵ ਸਿੰਘ ਤੇ ਉਹਨਾਂ ਦਾ ਬੇਟਾ ਬਲਵਿੰਦਰ ਸਿੰਘ, 6 ਜੀ ਇੱਕੋ ਪਰਿਵਾਰ ਦੇ ਪੁਲਿਸ ਨੇ ਜਿਹੜਾ ਵਾ 1992-93 ਚ ਵੱਖ-ਵੱਖ ਜਗ੍ਹਾ ਤੋਂ ਚੁੱਕ ਕੇ ਤੇ ਉਹਨਾਂ ਨੂੰ ਲਾਪਤਾ ਕਰਤਾ ਸੀ। ਬਾਬਾ ਚਰਨ ਸਿੰਘ ਉਹਨਾਂ ਨੂੰ ਸਾਰੀ ਦੁਨੀਆ ਜਾਣਦੀ ਹੈ ਵੀ ਉਹਨਾਂ ਨੇ ਕਾਰ ਸੇਵਾ ਉਹਨਾਂ ਦੇ ਕੋਲ ਉਹ ਟਾਈਮ ਤੇ 2 ਦਰਜਨ ਤੋਂ ਵੱਧ ਜਿਹੜੇ ਗੁਰਦੁਆਰਾ ਸਾਹਿਬ ਆ ਉਹਨਾਂ ਦੀਆਂ ਕਾਰ ਸੇਵਾ ਉਹਨਾਂ ਕੋਲ ਚੱਲਦੀਆਂ ਸੀ।
ਬਿਲਕੁਲ।
ਤੇ ਉਹਨਾਂ ਨੂੰ ਜਦੋਂ ਚੁੱਕਿਆ ਵਾ, ਉਹ ਪਹਿਲਾਂ ਉਹਨਾਂ ਦੇ ਭਰਾਵਾਂ ਨੂੰ ਚੁੱਕਿਆ ਤੇ ਬਾਬਾ ਚਰਨ ਸਿੰਘ ਉਹਨਾਂ ਨੇ ਡੀਜੀਪੀ ਪੰਜਾਬ ਨੂੰ ਮਿਲੇ ਤੇ ਮੁੱਖ ਮੰਤਰੀ ਉਹ ਬੇਅੰਤ ਸਿੰਘ ਹੀ ਉਹਨੂੰ ਮਿਲੇ ਜਾ ਕੇ। ਕਰਨਲ ਕੱਲਾ ਜਿਹੜੇ ਇੱਕ ਆਰਮੀ ਦੇ ਅਫਸਰ ਹੀ, ਕਰਨਲ ਹੀ, ਉਹਨਾਂ ਦੀ ਵਾਕਫੀ ਸੀ ਕੇਪੀਐਸ ਗਿੱਲ ਦੇ ਨਾਲ। ਇਹ ਕੇਪੀਐਸ ਗਿੱਲ ਕੋਲ ਵੀ ਗਏ ਤੇ ਕੇਪੀਐਸ ਗਿੱਲ ਨੇ ਇਹਨਾਂ ਨੂੰ ਇਹ ਸਲਾਹ ਦਿੱਤੀ ਵੀ ਤੁਸੀਂ ਥੋੜੇ ਦਿਨ ਸਾਈਡ ਤੇ ਰਹਿ ਲਓ, ਅਜੀਤ ਸਿੰਘ ਸੰਧੂ ਜਦੋਂ ਐਸਐਸਪੀ ਤਰਨਤਾਰਨ ਤੋਂ ਬਦਲ ਜੂਗਾ ਫਿਰ ਤੁਸੀਂ ਪੇਸ਼ ਹੋਗੇ ਤੇ ਤੁਹਾਡੀ ਜਿਹੜੀ ਹੈ ਮੈਂ ਖਲਾਸੀ ਕਰਾ ਦੂੰਗਾ। ਪਰ ਉਹ ਜਿਹੜਾ ਇਹਨੇ ਇੰਨਾ ਪਰੇਸ਼ਾਨ ਕਰਤਾ ਕਿ ਉਹਨਾਂ ਦੇ ਭਰਾ ਚੁੱਕ ਲਏ, ਸਾਲਾ ਚੁੱਕ ਲਿਆ, ਸਾਲੇ ਦਾ ਬੇਟਾ ਇੱਕ ਪੁਲਿਸ 'ਚ ਕਾਂਸਟੇਬਲ ਸੀ ਉਹਨੂੰ ਚੁੱਕ ਲਿਆ, ਤੇ ਉਹਨਾਂ ਦਾ ਬੇਟਾ ਬਾਬਾ ਹੀਰਾ ਸਿੰਘ ਉਹਨਾਂ ਨੇ ਬਹੁਤ ਦਬਾਅ ਪਾਤਾ ਬਾਬਾ ਚਰਨ ਸਿੰਘ ਤੇ ਵੀ ਤੁਸੀਂ ਪੇਸ਼ ਹੋ ਜਾਓ। ਹਾਲਾਂਕਿ ਉਹ ਹੋਣਾ ਨਹੀਂ ਚਾਹੁੰਦੇ, ਪਰ ਉਹ ਆਪਣੇ ਬੱਚੇ ਕਰਕੇ ਜਦੋਂ ਬੇਟਾ ਇੰਨਾ ਦਬਾਅ ਪਾਤਾ ਤੇ ਉਹ ਆਪਣੀ ਪਤਨੀ ਜਿਹੜੀ ਸਰਜੀਤ ਕੌਰ ਤੇ ਬਾਬਾ ਚਰਨ ਸਿੰਘ ਹੁਣੀ ਪੇਸ਼ ਹੋਣ ਲਈ ਆਉਂਦੇ ਸੀ। ਉੱਧਰ ਇਹਨਾਂ ਨੇ ਸੰਧੂ ਨਾਲ ਗੱਲਬਾਤ ਕਰ ਲਈ, ਇੱਕ ਹੋਰ ਸਾਹਿਬ ਹੈਗੇ ਸੀ ਇਹਨਾਂ ਦੇ ਵਾਕਫਕਾਰ, ਉਹਨਾਂ ਦੇ ਥਰੂ ਗੱਲਬਾਤ ਕਰ ਲਈ ਸੰਧੂ ਨਾਲ। ਇਹਨੇ ਕਿਹਾ ਕੋਈ ਗੱਲ ਨਹੀਂ ਆ ਜਾਓ ਤੇ ਆਪਾਂ ਤੁਹਾਡਾ ਜਿਹੜਾ ਕਰ ਦਿੰਦੇ ਆ, ਪੁੱਛਗਿੱਛ ਕਰਕੇ ਤੁਹਾਡਾ ਛੁਟਕਾਰਾ ਕਰ ਦਿੰਦੇ ਹਾਂ। ਪਰ ਜਦੋਂ ਇਹ ਜਿਹੜੀਆਂ ਨਹਿਰਾਂ ਵਾ ਤਰਨਤਾਰਨ ਤੋਂ ਥੋੜ੍ਹੀਆਂ ਜਿਹੀਆਂ ਪਿੱਛੇ ਹੀ, ਉੱਥੇ ਨਹਿਰਾਂ ਤੇ ਪਹੁੰਚਦੇ ਆ ਤੇ ਸੂਬਾ ਸਿੰਘ ਉੱਥੇ ਨਾਕਾ ਲਾ ਕੇ ਤੇ ਬਾਬਾ ਚਰਨ ਸਿੰਘ ਨੂੰ ਚੁੱਕ ਕੇ ਲੈ ਜਾਂਦਾ, ਕਿਉਂਕਿ ਇਹਨੂੰ ਪਤਾ ਹੁੰਦਾ ਵੀ ਉੱਦਣ ਇਹਨਾਂ ਨੇ ਆਉਣਾ ਹੀ, ਇਹਨੇ ਨਾਕਾ ਲਾਇਆ ਸੀ, ਉਹਨਾਂ ਨੂੰ ਚੁੱਕਿਆ। ਉਸ ਤੋਂ ਬਾਅਦ ਜੋ ਕਈ ਥਾਣਿਆਂ 'ਚ ਰਹੇ ਸੀਗੇ, ਸਟਾਫ ਰਹੇ, ਅਖੀਰ 'ਚ ਉਹਨਾਂ ਨੂੰ ਚੌਂਕੀ ਕੈਰੋਂ ਜਿਹੜੀ ਹੈ ਉੱਥੇ ਵੇਖਿਆ ਗਿਆ ਲਾਸਟ ਜਿਹੜਾ। ਈਵਨ ਇਹ ਗੱਲ ਤੇ ਇੰਸਪੈਕਟਰ ਨਰੰਗ ਸਿੰਘ ਜਿਹੜਾ ਵਾ ਉਹ ਵੀ ਮੰਨਦਾ ਵਾ, ਪਰ ਉਹ 6 ਦੇ 6 ਜੀ ਜਿਹੜੇ ਉਹਦੇ ਵਿੱਚ ਫਿਰ ਜਿਹੜਾ ਇਹਨੂੰ ਸੂਬਾ ਸਿੰਘ ਨੂੰ ਉਹ ਕੇਸ ਕਈ ਸਾਲ ਚੱਲਿਆ, 2020 ਚ ਉਹਦੇ ਚ ਸਜ਼ਾ ਹੋਈਆਂ ਪੁਲਿਸ ਅਫਸਰਾਂ ਨੂੰ, ਉਹਦੇ ਚ ਸੂਬਾ ਸਿੰਘ ਨੂੰ 20 ਸਾਲ ਤੱਕ, 10 ਸਾਲ ਇਹਨੂੰ ਬਾਬਾ ਚਰਨ ਸਿੰਘ ਨੂੰ ਚੁੱਕ ਕੇ ਲਾਪਤਾ ਕਰਨ ਦੇ ਕੇਸ 'ਚ, ਤੇ 10 ਸਾਲ ਜਿਹੜਾ ਉਹਨਾਂ ਦੇ ਭਰਾ ਬਾਬਾ ਮੇਜਰ ਸਿੰਘ ਸੀ ਉਹਨਾਂ ਨੂੰ ਇਹਨੇ ਬਾਬਾ ਬੁੱਢਾ ਸਾਹਿਬ ਬੀੜ ਜਿਹੜੀ ਗੁਰਦੁਆਰਾ ਸਾਹਿਬ ਆ ਉਹਦੇ ਬਾਹਰੋਂ ਚੁੱਕਿਆ ਸੀ ਉੱਥੇ ਪਾਰਕਿੰਗ 'ਚ, ਤੇ ਉਹਦੇ ਵਿੱਚ 10-10 ਸਾਲ ਉਹਨਾਂ ਕੇਸਾਂ 'ਚ ਸਜ਼ਾ ਹੋਈ।
ਜੀ
ਇਸੇ ਤਰ੍ਹਾਂ ਹੀ ਇਹਦੀ ਹੁਣ ਆਪਾਂ ਜਿਹੜੀ ਲੇਟੈਸਟ ਕੇਸ ਹੋਇਆ ਵਾ, ਜਿਹਦੇ ਵਿੱਚ 4 ਪੁਲਿਸ ਮੁਲਾਜ਼ਮ ਤੇ 3 ਹੋਰ ਨੌਜਵਾਨ, ਜਿਹੜੇ 7 ਨੌਜਵਾਨ ਚੁੱਕ ਕੇ ਇਹਨਾਂ ਨੇ ਇਹ ਮਾਰੇ, ਜਿਹਦੇ ਵਿੱਚ ਐਸਐਸਪੀ ਭੁਪਿੰਦਰਜੀਤ ਤੇ ਡੀਐਸਪੀ ਦਵਿੰਦਰ ਤੇ ਸੂਬਾ ਸਿੰਘ ਤੇ ਗੁਰਭਾਗ ਤੇ ਆਪਣਾ ਰਘਬੀਰ ਸਿੰਘ ਨੂੰ ਸਜ਼ਾ ਹੋਏ ਆ। ਉਹਦੇ ਵਿੱਚ ਇਹਨਾਂ ਨੂੰ ਉਮਰ ਕੈਦ ਹੋਈ ਸਾਰਿਆਂ ਨੂੰ, ਸੂਬਾ ਸਿੰਘ ਨੂੰ ਵੀ ਤੇ ਦੂਜੇ ਪੁਲਿਸ ਅਫਸਰਾਂ ਨੂੰ, ਲੇਟੈਸਟ ਕੇਸ ਸੀ। ਪਰ ਇਹਦੀ ਸਿਹਤ ਜਿਹੜੀ ਕਿਉਂਕਿ ਵੀਲ ਚੇਅਰ ਤੇ ਹੀ ਹਾਈ ਕੋਰਟ ਨੇ ਆਪਣੇ ਆਰਡਰ 'ਚ ਇੱਕ ਰਿਪੋਰਟ ਮੰਗੀ ਸਟੇਟ ਤੋਂ, ਤੇ ਸਾਨੂੰ ਉਹ ਰਿਪੋਰਟ ਤੇ ਵੀ ਡਾਊਟ ਹੈ ਕਿਉਂਕਿ ਸਟੇਟ ਤੇ ਹਮੇਸ਼ਾ ਹੀ ਪੁਲਿਸ ਅਫਸਰਾਂ ਦਾ ਪੱਖ ਪੂਰਦੀ ਹੈ, ਤੇ ਉਹਨਾਂ ਨੇ ਰਿਪੋਰਟ ਦੇ ਦਿੱਤੀ ਵੀ ਵਾਕਈ ਜੇਲ੍ਹ ਦੇ ਵਿੱਚ ਤੁਰ ਫਿਰ ਨਹੀਂ ਸਕਦਾ ਤੇ ਵੀਲ ਚੇਅਰ ਤੇ ਹੈ, ਤੇ ਅਦਾਲਤ ਨੇ ਫਿਰ 4 ਹਫ਼ਤਿਆਂ ਦਾ ਇਹਨੂੰ ਟਾਈਮ ਦਿੱਤਾ ਹੈ। ਉਸੇ ਦਿਨ ਹੀ ਇਹਨੇ ਜੇਲ੍ਹ ਤੋਂ ਬਾਹਰ ਨਿਕਲਣਾ ਹੈ ਜਿੱਦਣ ਇਹਦੇ ਤੇ ਅਟੈਕ ਹੁੰਦਾ ਵਾ, ਜਿੱਦਣ ਇਹ ਦਾਅਵਾ ਕਰਦੇ ਵੀ ਸਾਡੇ ਤੇ ਅਟੈਕ ਹੋਇਆ ਵਾ। ਪਰ ਲੋਕੀ ਜਿਹੜੀ ਆ, ਅਸੀਂ ਤੇ ਜਿਹੜੀਆਂ ਪੋਸਟਾਂ ਵਾ ਇਹਦੇ ਤੇ ਥੱਲੇ ਕਮੈਂਟ ਪੜ੍ਹ ਲਓ ਕਿ ਜੇ 1000 ਕਮੈਂਟ ਆਇਆ ਤੇ ਸਮਝ ਲਓ ਵੀ 1000 ਦਾ 1000 ਹੀ ਇਹ ਕਹਿ ਰਿਹਾ ਵੀ ਬਿਲਕੁਲ ਠੀਕ ਹੋਇਆ ਵਾ। ਤੇ ਲੋਕਾਂ ਨੂੰ ਇਹਨਾਂ ਦੀਆਂ ਜਿਹੜੀਆਂ ਪਿੱਛੇ ਇਹਨਾਂ ਨੇ ਜੋ ਕੀਤਾ ਲੋਕਾਂ ਦੇ ਨਾਲ, ਉਹੋ ਹੀ ਇਹਨਾਂ ਦੇ ਨਾਲ ਵਾਪਰਨ ਡਿਆ ਵਾ। ਤੁਸੀਂ ਯਾਦ ਕਰੋ ਵੀ ਆ ਜਿੰਨੇ ਕੇਸ ਹੈ ਇਹਨਾਂ ਦੇ ਵਿੱਚ ਲੋਕੀ ਉਡੀਕਦੇ ਰਹੇ ਤੇ ਅਸੀਂ ਆਪਣੇ ਬੱਚਿਆਂ ਦੀਆਂ ਲਾਸ਼ਾਂ ਵੇਖ ਲਈਏ, ਅਸੀਂ ਉਹਨਾਂ ਦਾ ਸਾਨੂੰ ਪਤਾ ਹੀ ਲੱਗ ਜਾਵੇ ਉਹਨਾਂ ਨੂੰ ਮਾਰਤਾ ਵਾ। ਕਿਸੇ ਨੂੰ ਨਾ ਲਾਸ਼ ਵੇਖਣ ਦਾ ਮੌਕਾ ਮਿਲਿਆ, ਨਾ ਆਪੇ ਸੰਸਕਾਰ ਕਰਤੇ। ਬਹੁਤ ਸਾਰੇ ਇਹੋ ਜਿਹੇ ਨੌਜਵਾਨ ਸੀ ਜਿਨ੍ਹਾਂ ਦੀਆਂ ਲਾਸ਼ਾਂ ਨੂੰ ਇਹਨਾਂ ਨੇ ਨਹਿਰਾਂ ਦਰਿਆਵਾਂ 'ਚ ਸੁੱਟਤਾ ਤੇ ਜਿਨ੍ਹਾਂ ਦਾ ਨਾ ਸੰਸਕਾਰ ਕੀਤਾ, ਨਾ ਉਹਨਾਂ ਦਾ ਕੋਈ ਬਾਅਦ 'ਚ ਬਹੁਤ ਪਤਾ ਲੱਗਾ।
ਜੀ।
ਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਵੇਖਦੇ ਹਾਂ ਕਿ ਸੇਮ ਚੀਜ਼ ਜਿਹੜੀ ਹੈ ਵੀ ਇਹਦਾ ਪਰਿਵਾਰ ਪਹਿਲਾਂ ਜ਼ਮਾਨਤ ਹੁੰਦੀ ਹੈ, ਇਹਦੇ ਤੇ ਅਟੈਕ ਹੁੰਦਾ, ਇਹ ਹਸਪੀਟਲ ਜਾਂਦਾ ਨਹੀਂ, ਤੇ ਬੱਚੇ ਇਹ ਚਾਹੁੰਦੇ ਆ ਵੀ ਅਸੀਂ ਆਪਣੇ ਪਰਿਵਾਰ ਦੇ ਜੀਅ ਦਾ ਆਪ ਇਲਾਜ ਕਰਾਈਏ, ਵਧੀਆ ਜਗ੍ਹਾ ਕਰਾਈਏ, ਉਹਨੂੰ ਚੰਡੀਗੜ੍ਹ ਪੀਜੀਆਈ ਲੈ ਜਾਈਏ ਜਾਂ ਦਿੱਲੀ ਲੈ ਜਾਈਏ, ਵੱਧ ਤੋਂ ਵਧੀਆ ਤੋਂ ਵਧੀਆ ਕਰ ਲਈਏ, ਕਿਉਂਕਿ ਇਹਦੇ ਕੋਲ ਚੰਗੀ ਭਲੀ ਜਾਇਦਾਦ ਇਹਨੇ ਬਣਾਈ ਹੈ, ਚੰਗਾ ਪੈਸਾ ਕਮਾਇਆ ਵਾ, 83 ਸਾਲ ਉਮਰ ਹੈ ਇਹਦੀ। ਪਰ ਇਹ ਵੇਲੇ ਇਹ ਲੱਗਦਾ ਵੀ ਜਿਹੜੀ ਇਹ ਸਾਰਾ ਜਿਹੜਾ ਭਾਣਾ ਵਾਪਰ ਰਿਹਾ ਵੀ ਇਹਦੇ ਬੱਚਿਆਂ ਨੇ ਨਾ ਕਰਤੀ, ਅਦਾਲਤ ਨੇ ਆਰਡਰ ਕੀਤੇ ਸੁਪਰਡੈਂਟ ਨੂੰ ਜੇਲ੍ਹ ਪਟਿਆਲੇ ਵਾਲੇ ਨੂੰ ਤੇ ਤੂੰ ਇਹਦਾ ਇਲਾਜ ਕਰਾ, ਇਹਦੇ ਤੋਂ ਇਹੋ ਲੱਗਦਾ ਵੀ ਜਿਸ ਤਰ੍ਹਾਂ ਇਹਨਾਂ ਲੋਕਾਂ ਦੇ ਨਾਲ ਕੀਤਾ ਉਸੇ ਤਰ੍ਹਾਂ ਹੀ ਇਹਨਾਂ ਦੇ ਨਾਲ ਵਾਪਰਨ ਡਿਆ ਵਾ। ਜਿਸ ਤਰ੍ਹਾਂ ਉਹ ਮਾਂ ਪਿਓ ਬੱਚੇ ਉਡੀਕਦੇ ਸੀ, ਉਸੇ ਤਰ੍ਹਾਂ ਦੇ ਇਹਨਾਂ ਦੇ ਬੱਚਿਆਂ ਨੇ ਇਹਨਾਂ ਨੂੰ ਲੈਣ ਤੋਂ ਨਾ ਕਰਤੀ। ਇਹ ਕਰਕੇ ਸਾਰੀਆਂ ਚੀਜ਼ਾਂ ਉਸੇ ਤਰ੍ਹਾਂ ਹੀ ਸਾਨੂੰ ਲੱਗਦੀਆਂ। ਇੱਥੇ ਮੈਂ ਇੱਕ ਜਾਣਕਾਰੀ ਹੋਰ ਤੁਹਾਨੂੰ ਇਹਦੇ ਵਿੱਚ ਦੇਣੀ ਚਾਹੁੰਦਾ ਵੀ ਇਹ ਤੇ ਕੋਈ ਕੇਸ ਹੈ ਜਿਹਦੇ ਵਿੱਚ 3 ਪੁਲਿਸ ਅਫਸਰਾਂ ਦੀ ਆਪਾਂ ਗੱਲ ਕਰਦੇ ਹਾਂ, ਜਿਹਦੇ 'ਚ 2 ਨੂੰ ਸਜ਼ਾ ਹੋਈ ਹੈ।
ਪਿੱਛੇ ਜਿਹੇ ਇੱਕ ਪੰਜਾਬ ਪੁਲਿਸ ਦੀ ਇੱਕ ਰਿਟਾਇਰਡ ਅਫਸਰਾਂ ਦੀ ਇੱਕ ਐਸੋਸੀਏਸ਼ਨ ਹੈ ਪੰਜਾਬ ਦੀ, ਉਹ ਗਵਰਨਰ ਦੇ ਕੋਲ ਗਏ, ਉਹਨਾਂ ਨੇ ਉੱਥੇ ਇੱਕ ਡਾਟਾ ਪੇਸ਼ ਕੀਤਾ ਵੀ ਸਾਡੇ ਜਿਹੜੇ 129 ਮੁਲਾਜ਼ਮ ਜਿਹੜੇ ਆ ਝੂਠੇ ਮੁਕਾਬਲਿਆਂ 'ਚ ਜੇਲ੍ਹਾਂ 'ਚ ਆ, 129।
ਜੀ
ਤੇ ਕਿਉਂਕਿ ਇਹ ਕੇਸ ਸਾਰੇ ਮੈਂ ਲੜੇ ਆ, ਇਹਨਾਂ ਕੇਸਾਂ 'ਚ ਸਾਨੂੰ ਇਸ ਗੱਲ ਦੀ ਚਲੋ ਖੁਸ਼ੀ ਹੁੰਦੀ ਹੈ ਵੀ ਕਮ ਸੇ ਕਮ ਇੰਨੀ ਜਿਹੜੀ ਗਿਣਤੀ ਹੈ ਜੇਲ੍ਹਾਂ 'ਚ, ਕਿਉਂਕਿ ਅਸੀਂ ਕਦੇ ਗਿਣਤੀ ਨਹੀਂ ਕੀਤੀ, ਅਸੀਂ ਤੇ ਹਰੇਕ ਕੇਸ ਨੂੰ ਵੱਖਰਾ ਗਿਣਦੇ ਹਾਂ ਤੇ ਵੱਖਰਾ ਹੀ ਸੋਚੀਦਾ ਵੀ ਇਨਸਾਫ ਹੋਣਾ ਚਾਹੀਦਾ ਪਰਿਵਾਰ ਦੇ ਨਾਲ।
ਜੀ,
ਤੇ ਹਾਲਾਂਕਿ ਬੜੇ ਜਾਣਿਆਂ ਕਿਹਾ ਵੀ ਤੁਸੀਂ ਡਾਟਾ ਤਿਆਰ ਕਰੋ ਇਹਦੇ ਤੇ ਇੱਕ ਸਾਰਾ, ਤੇ ਪਰ ਸਾਨੂੰ ਲੱਗਦਾ ਵੀ ਨਹੀਂ, ਸਾਰਾ ਇੱਕਦਮ ਕਰਕੇ ਫਿਰ ਵੇਖਾਂਗੇ ਇਹਨੂੰ ਕੀ ਕਰਨਾ। ਤੇ ਇਹ ਤਸੱਲੀ ਹੁੰਦੀ ਵੀ 129 ਬੰਦੇ ਜੇਲ੍ਹਾਂ ਦੇ ਵਿੱਚ ਹੀ ਇੱਕ ਉਹਨਾਂ ਕੋਲ ਗਵਰਨਰ ਦੇ ਕੋਲ ਪੇਸ਼ ਹੋਏ ਵੀ ਇਹਨਾਂ ਨੂੰ ਤੁਸੀਂ ਜਿਹੜਾ ਬੰਦੀ ਸਿੰਘ ਜਿਹੜੇ ਆ ਉਹਨਾਂ ਨੂੰ ਉਹਨਾਂ ਦੀ ਗੱਲ ਕਰਦੇ ਸਾਰੇ, ਉਹਨਾਂ ਖਾੜਕੂ ਬਾਹਰ ਤੁਰੇ ਫਿਰਦੇ ਆ ਤੇ ਪੁਲਿਸ ਅਫਸਰ ਜਿਹੜੇ ਜੇਲ੍ਹਾਂ 'ਚ ਆ। ਤੇ ਅਸੀਂ ਉਹ ਉਸੇ ਵੇਲੇ ਕੰਟੈਕਟ ਕੀਤਾ ਗਵਰਨਮੈਂਟ ਲੈਵਲ ਤੇ ਵੀ ਤੁਸੀਂ ਇਹ ਵੇਖੋ, ਐਡਵੋਕੇਟ ਜਨਰਲ ਪੰਜਾਬ ਨੂੰ ਵੀ, ਵੀ ਬੰਦੀ ਸਿੰਘਾਂ ਨੇ ਤੇ ਪੂਰੀ ਜ਼ਿੰਦਗੀ ਜੇਲ੍ਹਾਂ 'ਚ ਗਾਲਤੀ, ਸਾਰੀਆਂ ਸਜ਼ਾਵਾਂ ਕੱਟ ਲਈਆਂ, ਇਹਦੇ ਹਾਲੇ ਹੁਣ ਜਾਣੇ ਸ਼ੁਰੂ ਹੋਏ 30-30 ਸਾਲ ਦੇ, ਇਹਨਾਂ ਨੇ ਕੇਸ ਨਹੀਂ ਚੱਲਣ ਦਿੱਤੇ। ਤੁਸੀਂ ਇਹ ਰਿਕਾਰਡ ਤੇ ਹੈ ਵੀ ਹਾਈ ਕੋਰਟ ਨੇ 16 ਸਾਲ ਕੇਸ ਸਟੇ ਕਰਤੇ, 2 ਸਾਲ ਸੁਪਰੀਮ ਕੋਰਟ ਨੇ ਕਰਤੇ, 18 ਸਾਲ।
ਓਕੇ। ਵੇਰਕਾ ਸਾਹਿਬ, ਇੱਕ ਹਾਂਜੀ, ਇੱਥੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਰੋਕਣਾ ਚਾਹਾਂਗਾ। ਇੱਕ ਤਾਂ ਤੁਹਾਨੂੰ ਇਸ ਗੱਲ ਦੀ ਵਧਾਈ ਕਿ ਗੁਰੂ ਸਾਹਿਬ ਨੇ ਤੁਹਾਡੀ ਡਿਊਟੀ ਲਾਈ ਤੇ ਤੁਸੀਂ ਇਹ ਜਿਹੜੇ ਦੱਬੇ ਹੋਏ ਮੁਰਦੇ ਸੀ ਉਹਨੂੰ ਉਖਾੜਨ ਦਾ ਕੰਮ ਮਨੁੱਖੀ ਹੱਕਾਂ ਦੇ ਅਧਿਕਾਰ ਦੇ ਵਕੀਲ ਦੇ ਤੌਰ ਤੇ ਕੀਤਾ, ਬਹੁਤਿਆਂ ਨੂੰ ਜੇਲ੍ਹੀਂ ਭੇਜੇ ਆ। ਕੀ ਭਾਰਤ ਦਾ ਕੋਈ ਇਹੋ ਜਿਹਾ ਕਾਨੂੰਨ ਹੈ ਕਿ ਜੇ ਹਵਾਰਾ, ਤਾਰਾ ਜਾਂ ਹੋਰ ਜਿਹੜੇ ਸਿੱਖ ਸੰਘਰਸ਼ੀ ਸਨ, ਜਦੋਂ ਉਹ ਜੇਲ੍ਹਾਂ 'ਚ ਜਾਂਦੇ ਨੇ ਤੇ ਉਹਨਾਂ ਵਾਸਤੇ ਕੋਈ ਪੈਰੋਲ ਨਹੀਂ, ਕੋਈ ਜ਼ਮਾਨਤ ਦੀ ਗੱਲਬਾਤ ਨਹੀਂ? ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਤੁਹਾਡੇ ਸਾਹਮਣੇ ਕੇਸ ਇਹ ਹੈ, ਉਹਨਾਂ ਨੇ ਉਸ ਵੇਲੇ ਕੀ ਹਾਲਾਤ ਉਹਦੇ ਨਾਲ ਕਨਫੈਸ ਕਰਵਾ ਕੇ ਝੂਠਾ ਕੇਸ ਪਾ ਕੇ ਉਹਨੂੰ ਅੰਦਰ ਕੀਤਾ, ਸਾਰੀ ਉਮਰ ਹੋ ਗਈ। ਬੀਬੀ ਨਵਨੀਤ, ਉਹਦੀ ਮਾਂ ਦੀ ਡੈਥ ਹੋ ਗਈ, ਪਿਓ ਹਸਪਤਾਲ ਦੇ ਵਿੱਚ, ਆਪ ਦਿਮਾਗੀ ਤੌਰ ਤੇ ਪਰੇਸ਼ਾਨ, ਪ੍ਰੋਫੈਸਰ ਸਾਹਿਬ ਦਿਮਾਗੀ ਤੌਰ ਤੇ ਪਰੇਸ਼ਾਨ। ਉਹਨਾਂ ਵਾਸਤੇ ਕਦੇ ਅਦਾਲਤਾਂ ਨੇ ਸੋਚੀ ਨਹੀਂ ਇਹ ਗੱਲ? ਇਸ ਬੁੱਚੜ ਜਿਹਨੇ ਸੈਂਕੜੇ ਲੋਕ ਕੋਹ ਕੋਹ ਕੇ ਮਾਰੇ ਹੋਣ, ਉਹਦੇ ਲਈ 3 ਜਾਂ 4 ਹਫ਼ਤਿਆਂ ਬਾਅਦ ਹੀ ਬੇਲ ਹੋ ਜਾਵੇ, ਕੋਈ ਇਹੋ ਜਿਹਾ ਕਾਨੂੰਨ ਹੈ ਭਾਰਤੀ ਦੰਡਾਵਲੀ ਦੇ ਵਿੱਚ?
ਵੇਖੋ, ਸਟੇਟ ਦਾ ਬੜਾ ਲੀਨੀਐਂਟ ਵੀ ਹੁੰਦਾ। ਤੁਸੀਂ ਹਵਾਰਾ ਜਾਂ ਰਾਜੋਆਣਾ ਜਾਂ ਬਾਕੀ ਕੇਸਾਂ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਸਰਕਾਰ ਤੋਂ ਜਦੋਂ ਹਾਈ ਕੋਰਟ ਜਵਾਬ ਮੰਗਦੀ ਹੈ ਤਾਂ ਸਰਕਾਰ ਉਸ ਗੱਲ ਨੂੰ ਅਪੋਜ਼ ਕਰਦੀ ਹੈ, ਉਹਨੂੰ ਉਹਦੇ ਉਲਟ ਰਿਪੋਰਟ ਦਿੰਦੀ ਵੀ ਰਿਹਾ ਨਹੀਂ ਹੋਣੇ ਚਾਹੀਦੇ, ਇਹਨਾਂ ਦੇ ਨਾਲ ਮਾਹੌਲ ਖਰਾਬ ਹੋ ਸਕਦਾ। ਤੇ ਦੂਸਰੀ ਗੱਲ ਹੈ ਵੀ ਉਹਨਾਂ ਨੂੰ ਤੇ 30-30 ਸਾਲ, 32-32 ਸਾਲ ਜੇਲ੍ਹਾਂ 'ਚ ਹੋ ਗਏ ਆ। ਇਹਨਾਂ ਨੇ 30-30 ਸਾਲ ਅਦਾਲਤਾਂ ਦੇ ਨਾਲ ਮਖੌਲ ਕੀਤਾ, ਪਰਿਵਾਰਾਂ ਦੇ ਨਾਲ ਮਖੌਲ ਕੀਤਾ, ਇਹ ਸਰਵਿਸ 'ਚ ਰਹੇ, ਇਹਨਾਂ ਦੀ ਰਿਟਾਇਰਮੈਂਟ ਹੋਈ ਬਾਅਦ ਤੇ ਇਹ ਤਰੱਕੀਆਂ ਲੈਂਦੇ ਰਹੇ।
ਇੰਸਪੈਕਟਰ ਤੋਂ ਇਹ ਐਸਐਸਪੀ ਦੇ ਲੈਵਲ ਤੱਕ ਪਹੁੰਚ ਗਏ। ਤੇ ਜਿੰਨੇ ਬੈਨੀਫਿਟ ਫਿਰ ਇਹਨਾਂ ਦੇ ਸਾਰੇ ਕੇਸ ਸਰਕਾਰ ਨੇ ਲੜੇ ਆ, ਜਿੰਨੇ ਕੇਸਾਂ 'ਚ ਅਸੀਂ ਜਾਂਦੇ ਆ, ਜਿੰਨੇ ਵੀ ਕੇਸ ਸੀਬੀਆਈ ਦੇ ਸਾਰੇ ਅਸੀਂ ਲੜੇ ਆ। ਉਹਨਾਂ ਵਿੱਚ ਜਿੰਨੇ ਵੀ ਖਰਚਾ ਪੁਲਿਸ ਵਾਲਿਆਂ ਦਾ ਹੁੰਦਾ, ਇਹਨਾਂ ਦੇ ਵਕੀਲਾਂ ਦਾ ਖਰਚਾ ਹੁੰਦਾ ਵਾ, ਉਹਦੇ ਵਿੱਚ ਸਾਰਾ ਪੈਸਾ ਸਰਕਾਰ ਖਰਚ ਕਰਦੀ ਹੈ। ਫਿਰ ਇਹਨਾਂ ਦੀ ਵੇਖੋ, ਇਹਨਾਂ ਦੇ ਵਕੀਲ ਜਿਹੜੇ ਆ, ਜਿਹੜੇ ਪੁਲਿਸ ਅਫਸਰਾਂ ਦਾ, ਜਿਹੜੇ ਜਿਨ੍ਹਾਂ ਨੇ ਨੌਜਵਾਨਾਂ ਦਾ ਕਤਲੇਆਮ ਕੀਤਾ ਵਾ, ਸਿੱਖ ਨੌਜਵਾਨਾਂ ਦਾ, ਉਹਨਾਂ ਦੇ ਵਕੀਲਾਂ ਨੂੰ ਸਰਕਾਰ ਨੇ ਜੁਡੀਸ਼ੀਅਲ ਕਮਿਸ਼ਨ ਦਾ ਚੇਅਰਮੈਨ ਲਾਇਆ, ਸਾਡੀ ਅਕਾਲੀ ਸਰਕਾਰ ਨੇ, ਠੀਕ ਆ। ਉਹ ਵਕੀਲ ਇਹਨਾਂ ਦੇ ਚੇਅਰਮੈਨ ਆ। ਸਾਡੇ ਜਿੰਨੇ ਸਾਡੇ ਗੁਰਦੁਆਰੇ ਤੇ ਸ਼੍ਰੋਮਣੀ ਕਮੇਟੀ ਦੇ ਸਾਰੇ ਕੇਸ ਦੇਖਣੇ ਆ, ਜਿਨ੍ਹਾਂ ਦੇ ਫੈਸਲੇ ਕਰਨੇ, ਉਹਦਾ ਚੇਅਰਮੈਨ ਬਣਾਇਆ ਵਾ ਇਹਨਾਂ ਨੇ, ਮਤਲਬ ਉਹਨਾਂ ਨੂੰ ਬੈਨੀਫਿਟ ਦਿੱਤੇ। ਇਹਦੇ ਨਾਲ ਪੂਰਾ ਡਿਮੋਰਲਾਈਜ਼ ਸਿਸਟਮ ਹੁੰਦਾ ਵੀ ਜਦੋਂ ਤੁਸੀਂ ਅਦਾਲਤਾਂ 'ਚ ਜੱਜਾਂ ਦੇ ਕੋਲ ਜਾਂਦੇ ਜੇ, ਤੁਸੀਂ ਜੱਜਾਂ ਨੂੰ ਇਹ ਦੱਸਣ ਦਾ ਇੱਕ ਜੁਡੀਸ਼ੀਅਲ ਕਮਿਸ਼ਨ ਦਾ ਚੇਅਰਮੈਨ ਪੈਰਵੀ ਕਰਨ ਡਿਆ ਇਹਨਾਂ ਕੇਸਾਂ ਦੀ, ਸ਼੍ਰੋਮਣੀ ਕਮੇਟੀ ਉਹਨੂੰ ਸਪੋਰਟ ਕਰਨ ਡਈ ਹੈ, ਸਰਕਾਰ ਉਹਨਾਂ ਨੂੰ ਫੰਡ ਦੇਣ ਡਈ ਹੈ। ਹੁਣ ਇਹਦੇ ਪੈਰਲਲ ਹਵਾਰਾ ਸਾਹਿਬ ਜਾਂ ਤਾਰੇ ਦਾ ਜਾਂ ਭਾਈ ਰਾਜੋਆਣੇ ਦਾ ਜਾਂ ਹੋਰ ਜਿੰਨੇ ਵੀ ਕੇਸ ਆ ਸਿੱਖ ਸਟਰਗਲ ਦੇ, ਕਿਸੇ ਬੰਦੇ ਨੂੰ ਕੋਈ ਮਾਫੀ ਨਹੀਂ ਮਿਲੀ, ਸਾਰਿਆਂ ਨੇ ਸਜ਼ਾਵਾਂ ਪੂਰੀਆਂ ਕੀਤੀਆਂ। ਜੇ ਕੋਈ ਰਿਹਾ ਹੋਏ ਆ ਤੇ ਉਹ 30 30 32 32 ਸਾਲਾਂ ਬਾਅਦ ਪਰੋਲ ਮਿਲੀਆਂ ਤੇ ਉਹਨੂੰ ਪਰਮਾਨੈਂਟ ਪਰੋਲ 'ਚ, ਜਿਵੇਂ ਆਪਾਂ ਭਾਈ ਲਾਲ ਸਿੰਘ ਉਹਨਾਂ ਦੇ ਕੇਸ ਲਾ ਲਈਏ, ਭਾਈ ਦਇਆ ਸਿੰਘ ਲਾਹੌਰੀਏ ਉਹਨਾਂ ਦਾ ਲਾ ਲਈਏ, ਵੀ ਉਹਨਾਂ ਨੇ ਪੂਰੀਆਂ ਜੇਲ੍ਹਾਂ ਕੱਟ ਕੇ ਤੇ ਫਿਰ ਹੋਇਆ।
ਜੀ
ਫਿਰ ਦੂਸਰੀ ਗੱਲ ਇਹ ਵੀ ਆਪਾਂ ਇੱਕ ਜਿਹੜੀ ਐਵੀਡੈਂਸ ਦੀ ਲੈਵਲ, ਐਵੀਡੈਂਸ ਦੀ ਕ੍ਰੈਡੀਬਿਲਟੀ ਉਹਦੀ ਗੱਲ ਕਰੀਏ ਤੇ ਇਹਨਾਂ ਕੇਸਾਂ 'ਚ ਨਾ ਤੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੇ ਕੇਸ 'ਚ ਕੋਈ ਐਵੀਡੈਂਸ ਹੈਗਾ, ਸਿਰਫ ਕਨਫੈਸ਼ਨ ਹੈ ਇੱਕ ਉਹਨਾਂ ਦੀ, ਤੇ ਕਨਫੈਸ਼ਨ ਐਜ਼ ਪਰ ਲਾ ਉਹਦੀ ਕੋਈ ਵੈਲਿਊ ਨਹੀਂ ਗੀ, ਠੀਕ ਹੈ।
ਬਸ
ਤੇ ਇਹਦੇ ਉਲਟ ਇਹਨਾਂ ਕੇਸਾਂ ਦੇ ਵਿੱਚ ਤੇ ਅਸੀਂ ਇੰਨਾ ਐਵੀਡੈਂਸ ਇਕੱਠਾ ਕੀਤਾ, ਲੌਗ ਬੁੱਕਾਂ ਜਿੱਥੋਂ ਬੱਚੇ ਚੁੱਕੇ ਉਹਦੀ ਲੌਗ ਬੁੱਕ ਦੀ ਕਾਪੀ, ਫਿਰ ਜਿੱਥੇ ਇਹਨਾਂ ਨੇ ਹਥਿਆਰਾਂ ਦੀ ਰਿਕਵਰੀ ਵਿਖਾਈ ਆ ਉਹ ਉੱਥੋਂ ਦੀਆਂ ਉਹ ਹਥਿਆਰ ਜਿਹੜੇ ਰਿਕਵਰ ਵਿਖਾਏ ਖਾੜਕੂਆਂ ਤੋਂ, ਉਹ ਹਥਿਆਰ ਕਦੀ ਜਮ੍ਹਾਂ ਨਹੀਂ ਹੋਏ ਥਾਣੇ 'ਚ। ਜਿਹੜੀਆਂ ਇਹਨਾਂ ਗੋਲੀਆਂ ਚਲਾਈਆਂ ਉਹ ਖੋਲ ਕੋਈ ਨਹੀਂ ਮਿਲੇ, ਜਿਹੜੀਆਂ ਇਹਨਾਂ ਗੋਲੀਆਂ ਚਲਾਈਆਂ ਇਹਨਾਂ ਨੂੰ ਰੀਚ ਨਹੀਂ ਹੋਏ। ਉਹ ਸਾਰੀਆਂ ਚੀਜ਼ਾਂ ਹੀ ਸਾਇੰਟੀਫਿਕ ਐਵੀਡੈਂਸ ਜਿੰਨਾ ਡਾਕੂਮੈਂਟਰੀ ਸਾਰਾ ਇਕੱਠਾ ਕਰਕੇ ਉਹਨਾਂ ਬੇਸ ਤੇ ਸਜ਼ਾ ਹੋਈ ਹੈ। ਤੇ ਅੱਜ ਤੱਕ ਇੱਕ ਵੀ ਕੇਸ ਆ ਹਾਈ ਕੋਰਟ ਤੋਂ ਬਰੀ ਨਹੀਂ ਹੋਇਆ ਇਹਨਾਂ ਕੇਸਾਂ 'ਚ ਜਿਹੜੇ ਝੂਠੇ ਮੁਕੱਦਮਿਆਂ ਦੇ ਕੇਸ ਨੇ।
ਜੀ।
ਤੇ ਇਸ ਕਰਕੇ ਇਹਨਾਂ ਦੋਵਾਂ ਨੂੰ ਪੈਰਲਲ, ਕ੍ਰਾਈਮ ਕ੍ਰਾਈਮ ਆ।
ਪਰ
ਜੇ ਆਪਾਂ ਕਾਨੂੰਨ ਦੀ ਗੱਲ ਕਰਾਂਗੇ ਤੇ ਉਹਦੇ ਵਿੱਚ ਭਾਵੇਂ ਕਿਸੇ ਨੇ ਵੀ ਕੀਤਾ ਹੋਵੇ, ਜੇ ਇਹ ਪੁਲਿਸ ਅਫਸਰਾਂ ਨੂੰ ਅੱਜ ਤੋਂ 20 ਸਾਲ ਪਹਿਲਾਂ ਸਜ਼ਾ ਦੇ ਦਿੰਦੇ ਤੇ ਸ਼ਾਇਦ ਆਹ ਚੀਜ਼ਾਂ ਦੀ ਲੋੜ ਨਾ ਪੈਂਦੀ। ਜਦੋਂ ਉਹਨਾਂ ਪਹਿਲਾ ਕ੍ਰਾਈਮ ਕੀਤਾ ਸੀ, ਤੁਹਾਨੂੰ ਸੀਤਾਰਾਮ ਦਾ ਕੇਸ ਯਾਦ ਹੋਊਗਾ ਵੀ ਇੱਕ ਜੱਜ ਨੂੰ ਧਮਕੀ ਦੇ ਦਿੱਤੀ ਉਹਨੇ, ਪੱਟੀ 'ਚ ਜੱਜ ਲੱਗੇ ਸੀ, ਉਹਨਾਂ ਨੂੰ ਧਮਕੀ ਦੇ ਦਿੱਤੀ, ਉਹਨੇ ਕੰਪਲੇਂਟ ਕੀਤੀ ਡੀਸੀ ਨੂੰ ਤੇ ਆਪਣੇ ਚੀਫ ਜਸਟਿਸ ਨੂੰ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਸੀਤਾਰਾਮ ਨੇ ਉਸ ਤੋਂ ਬਾਅਦ 'ਚ ਕਿੰਨਾ ਕ੍ਰਾਈਮ ਕੀਤਾ। ਜੇ ਤੁਸੀਂ ਸੂਬਾ ਸਿੰਘ ਨੂੰ 1991 'ਚ ਹੀ ਫੜ ਲਿਆ ਹੁੰਦਾ ਪਹਿਲੇ ਕੇਸ 'ਚ ਹੀ, ਤੇ ਸ਼ਾਇਦ ਆ 92, 93, 94 ਦੇ ਜਿਹੜੇ 100 ਕੇਸ ਹੋਏ ਆ ਇਹਦੇ ਨਾਮ ਤੇ, ਤੁਸੀਂ ਉਹਨੂੰ ਐਜ਼ ਪਰ ਲਾ ਜਿਹੜਾ ਆਪਾਂ ਕਹਿੰਦੇ ਕਾਨੂੰਨ ਦਾ ਰਾਜ ਉਹ ਹੋਣਾ ਚਾਹੀਦਾ ਸੀ। ਸ਼ਾਇਦ ਭੁੱਲਰ ਨੂੰ ਘਰ ਛੱਡਣ ਦੀ ਲੋੜ ਨਾ ਪੈਂਦੀ, ਸ਼ਾਇਦ ਬੇਅੰਤ ਸਿੰਘ ਮਾਰਨ ਦੀ ਲੋੜ ਨਾ ਪੈਂਦੀ।
ਇਹ ਸਾਰੀਆਂ ਚੀਜ਼ਾਂ ਤਦ ਹੋਈਆਂ ਨਾ ਵੀ ਜੇ ਆਪਾਂ ਕਾਨੂੰਨ ਦਾ ਰਾਜ ਰਹਿਣ ਨਹੀਂ ਦਿੱਤਾ, ਆਪਾਂ ਜ਼ਿਆਦਤੀ ਕੀਤੀ, ਆਪਾਂ ਨੌਜਵਾਨ ਚੁੱਕ ਚੁੱਕ ਕੇ ਮਾਰੇ, ਤੇ ਫਿਰ ਉਹਨਾਂ ਦਾ ਰੋਸ ਤੇ ਠੀਕ ਆ, ਜੇ ਸੰਨੀ ਨੇ ਕਿਸੇ ਦੇ ਸਿਰ ਦੇ ਵਿੱਚ ਮਾਰਿਆ ਜਾਂ ਉਹ ਮਰਨੇ ਪਿਆ ਜਾਂ ਕੱਲ ਨੂੰ ਮਰ ਜਾਊਗਾ, ਤੇ ਇਹਨੂੰ ਜਦੋਂ ਵੇਖਿਆ ਜਾਊਗਾ, ਇਹਨੂੰ ਜਦੋਂ ਤੁਸੀਂ ਕੰਪੇਅਰ ਕਰੋਗੇ ਤੇ ਇਹਨੇ ਕ੍ਰਾਈਮ ਕੀ ਕੀਤਾ ਸੀ, ਅਖੀਰ ਚ ਇਹਦੇ ਨਾਲ ਕੀ ਹੋਇਆ ਵਾ, ਤੁਸੀਂ ਆਹ ਜਿਹੜੇ ਸੋਸ਼ਲ ਮੀਡੀਆ ਤੇ ਕਮੈਂਟ ਚੱਲਦੇ ਆ ਉਹਦੇ ਤੋਂ ਜਾਓ, ਇਹ ਚੀਜ਼ਾਂ ਤਾਂ ਹੀ ਰੋਕ ਸਕਦੀਆਂ ਵੀ ਜੇ ਤੁਸੀਂ ਹਰੇਕ ਬੰਦੇ ਨੂੰ, ਭਾਵੇਂ ਉਹ ਆਮ ਬੰਦਾ ਵਾ ਭਾਵੇਂ ਪੁਲਿਸ ਅਫਸਰ ਆ। ਹਾਲੇ ਕਿ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਦੇ ਵਿੱਚ ਲਿਖਿਆ ਵੀ ਪੁਲਿਸ ਅਫਸਰ ਨੂੰ ਜ਼ਿਆਦਾ ਕਾਨੂੰਨ ਦੀ ਜਿਹੜੀ ਆ ਉਹਨੂੰ ਨੌਲੇਜ ਹੈ ਤੇ ਉਹਨੂੰ ਜ਼ਿਆਦਾ ਉਹਦੇ ਤੇ ਰਹਿਣਾ ਪਊਗਾ, ਕਾਨੂੰਨ ਤੇ ਵਾਇਲੇਸ਼ਨ ਨਹੀਂ ਉਹ ਕਰ ਸਕਦਾ।
ਜੀ ਜੀ,
ਸੁਪਰੀਮ ਕੋਰਟ ਦੀਆਂ ਬਹੁਤ ਜੱਜਮੈਂਟਾਂ, ਈਵਨ ਕਿ ਜਿਹੜੀ ਪਰਮਜੀਤ ਕੌਰ ਖਾਲੜਾ ਮੈਡਮ ਦੇ ਜਿਹੜੀ ਰਿਟ ਸੀ ਜਿਹਦੇ ਬੇਸ ਤੇ ਸਾਰੀਆਂ ਇਨਕੁਆਇਰੀਆਂ ਸ਼ੁਰੂ ਹੋਈਆਂ, ਉਹਦੇ ਵਿੱਚ ਉਹਨਾਂ ਪੁਲਿਸ ਦਾ ਕ੍ਰਾਈਟੇਰੀਆ ਪੂਰਾ ਲਿਖਿਆ ਵਾ ਵੀ ਤੁਹਾਡਾ ਜਿਹੜਾ ਲੈਵਲ ਹੈ ਨਾ ਕੰਮ ਕਰਨ ਦਾ, ਤੁਹਾਡਾ ਕਾਨੂੰਨ ਨੂੰ ਇੰਪਲੀਮੈਂਟ ਕਰਨ ਦਾ, ਇਹ ਦੂਜੇ ਆਮ ਲੋਕਾਂ ਦੇ ਨਾਲ, ਆਮ ਲੋਕਾਂ ਨੂੰ ਕਾਨੂੰਨ ਦਾ ਹੋ ਸਕਦਾ ਨਾ ਪਤਾ ਹੋਵੇ, ਤੁਹਾਨੂੰ ਤਾਂ ਪਤਾ ਨਾ, ਤੁਸੀਂ ਫਿਰ ਇਲੀਗਲ ਕੰਮ ਕਿਉਂ ਕਰੋ, ਤੁਹਾਡੇ ਲਈ ਸਜ਼ਾ ਵੱਧ ਚਾਹੀਦੀ। ਇਸ ਕਰਕੇ ਜਿਹੜੀ ਆ ਇਹਨੂੰ ਕੰਪੇਅਰ ਕਰਨਾ ਦੂਜੇ ਕੇਸਾਂ ਦੇ ਨਾਲ, ਉਹਨਾਂ 30-30 ਸਾਲ ਜੇਲ੍ਹਾਂ ਕੱਟ ਲਈਆਂ, ਇਹਨਾਂ ਨੇ ਹਾਲੇ ਸ਼ੁਰੂ ਕੀਤੀਆਂ ਵਾ। ਆ ਸਿਰਫ 2018 ਤੋਂ ਲੈ ਕੇ ਕੇਸ ਸਜ਼ਾ ਹੋਣੇ ਸ਼ੁਰੂ ਹੋਏ ਆ, ਤੇ ਸਿਰਫ ਤੁਹਾਨੂੰ ਮੈਂ ਇੱਕ ਹੋਰ ਗਿਣਤੀ ਦੱਸਦਾ ਵੀ ਕਰੀਬ 70 ਕੇਸ ਸੀ ਜਿਹੜੇ ਸੀਬੀਆਈ ਦੇ
ਇੱਕ ਮਿੰਟ ਪੂਰਾ ਰਹਿ ਗਿਆ। ਹਾਂਜੀ ਜੀ ਜੀ।
70 ਕੇਸ ਸੀ, 70 ਕੇਸਾਂ ਚੋਂ ਸਿਰਫ ਇੱਕ ਕੇਸ ਬਰੀ ਹੋਇਆ ਵਾ ਜਿਹੜਾ ਚ ਸੀਬੀਆਈ ਨੇ ਕਲੋਜ਼ਰ ਰਿਪੋਰਟ ਦਿੱਤੀ, ਬਾਕੀ ਸਾਰੇ ਕੇਸ ਸਜ਼ਾ ਹੋਏ ਤੇ 6 ਕੇਸ ਪੈਂਡਿੰਗ ਆ, ਜਿਹਦੇ ਵਿੱਚ ਕਰੀਬ 70 ਪੁਲਿਸ ਅਫਸਰ ਜਿਹੜੇ ਆ ਉਹ ਦੋਸ਼ੀ ਆ। ਤੇ ਅਸੀਂ ਆਸ ਕਰਦੇ ਵੀ 2-3 ਮਹੀਨਿਆਂ ਦੇ ਵਿੱਚ ਉਹ ਵੀ ਕੇਸ ਜਿਹੜੇ ਡਿਸਾਈਡ ਹੋਣਗੇ।
ਵੇਰਕਾ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ। ਗੁਰੂ ਸਾਹਿਬ ਤੁਹਾਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ਣ, ਤਾਂ ਜੋ ਜਿਹੜੇ ਬੁੱਚੜ ਪੁਲਿਸ ਅਫਸਰਾਂ ਨੇ, ਜਿਨ੍ਹਾਂ ਦੀ ਪੈਰਵਾਈ ਤੁਸੀਂ ਹੁਣ ਜ਼ਿਕਰ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੇ ਪੰਥਕ ਲੀਡਰ ਜਿਹੜੇ ਧਰਮਰਾਜ ਦੇ ਚਰਨਾਂ 'ਚ ਇਸ ਵੇਲੇ ਬੈਠੇ ਆ, ਹੈ ਨਹੀਂ ਇਸ ਵੇਲੇ ਉਹ, ਉਹਨੇ ਬਕਾਇਦਾ ਇਹ ਆਖਿਆ ਸੀ ਕਿ ਜਿਹੜੇ ਬੁੱਚੜ ਪੁਲਿਸ ਅਫਸਰਾਂ ਨੂੰ ਮੈਂ ਇਜਾਜ਼ਤ ਦਿੱਤੀ ਸੀ ਕਿ ਜਾਓ ਕਰ ਦਿਓ ਪੁਲਿਸ ਮੁਕਾਬਲੇ, ਸੁਮੇਧ ਸੈਣੀ ਵਰਗੇ ਅਜੇ ਜਿਉਂਦੇ ਫਿਰਦੇ ਆ।
ਬਿਲਕੁਲ
ਸੁਮੇਧ ਸੈਣੀ ਦੇ ਉੱਤੇ ਉਮੀਦ ਹੈ ਕਿ ਤੁਹਾਡੀ ਇਹ ਸੰਸਥਾ ਜਿਹੜੀ ਮਨੁੱਖੀ ਅਧਿਕਾਰ ਸੰਗਠਨ ਹੈ, ਇਹ ਉਹਦੇ ਉੱਤੇ ਮੁਲਤਾਨੀ ਦੇ ਕੇਸ ਦੇ ਵਿੱਚ, ਕਿਉਂਕਿ ਪਿੰਕੀ ਗੁਰਮੀਤ ਜਿਹੜਾ ਸੀ ਉਹਦੇ ਨਾਲ ਮੇਰੀਆਂ ਦਰਜਨਾਂ ਇੰਟਰਵਿਊ ਹੋਈਆਂ, ਉਹਨੇ ਸਾਰੇ ਇਨਸਾਫ ਕੀਤੇ ਸੀ ਕਿ ਕਿਵੇਂ ਅਸੀਂ ਪ੍ਰੋਫੈਸਰ ਭੁੱਲਰ ਦੇ ਮਾਸੜ ਨੂੰ, ਉਹਦੇ ਪਿਤਾ ਨੂੰ ਤੇ ਮੁਲਤਾਨੀ ਨੂੰ ਕੋਹ ਕੋਹ ਕੇ ਮਾਰਿਆ। ਉਹ ਸਾਰੇ ਸਬੂਤ ਲਾ ਕੇ 164 ਦਾ ਸ਼ਾਇਦ ਬਿਆਨ ਵੀ ਦੇ ਗਿਆ ਸੀ, ਪਰ ਉਸ ਤੋਂ ਬਾਅਦ ਇਸ ਦੁਨੀਆ ਤੋਂ ਚਲਾ ਗਿਆ।
ਬਿਲਕੁਲ ਠੀਕ ਹੈ ਜੀ,
ਪਰ ਉਮੀਦ ਹੈ ਕਿ ਉਸ ਬੁੱਚੜ ਦੇ ਉੱਤੇ ਵੀ ਇਸੇ ਤਰ੍ਹਾਂ ਜਿਵੇਂ ਸੂਬੇ ਦੇ ਉੱਤੇ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਤਾਂ ਜੋ ਜਿਹੜੇ ਦੋਸ਼ੀ ਪੁਲਿਸ ਅਫਸਰ ਨੇ ਉਹ ਜੇਲ੍ਹਾਂ ਜਾ ਸਕਣ। ਤੁਸੀਂ ਚੜ੍ਹਦੀ ਕਲਾ ਰਹੋ। ਤੁਹਾਡਾ ਟਾਈਮ ਕੱਢਣ ਲਈ ਧੰਨਵਾਦ। ਆਉਣ ਵਾਲੇ ਸਮੇਂ 'ਚ ਖੁੱਲ੍ਹ ਕੇ ਫਿਰ ਗੱਲਬਾਤ ਕਰਾਂਗੇ।
thank you.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਸਰਬਜੀਤ ਸਿੰਘ ਵੇਰਕਾ ਮਨੁੱਖੀ ਹੱਕਾਂ ਦੇ ਜਿਹੜੇ ਕਾਰਕੁਨ ਨੇ, ਬਹੁਤ ਚੜ੍ਹਦੀ ਕਲਾ 'ਚ ਰਹਿ ਕੇ ਦਿਨ ਰਾਤ ਲਗਾਤਾਰ ਮਿਹਨਤ ਕਰ ਰਹੇ ਨੇ। ਉਹਨਾਂ ਨੇ ਅਸਲੀਅਤ ਦੱਸੀ ਹੈ। ਤੇ ਨਾਲ ਦੀ ਨਾਲ ਮੈਂ ਦੱਸ ਦਿਆਂ ਕਿ ਅੱਜ ਦਾ ਪ੍ਰੋਗਰਾਮ ਅੰਮ੍ਰਿਤ ਬਲੂ ਲਾਈਟ ਲਿਮਟਿਡ ਵਾਲੇ ਸਪਾਂਸਰ ਕਰ ਰਹੇ ਨੇ। ਤੁਸੀਂ ਸ਼ੁੱਧ ਪਾਣੀ ਪੀਣਾ ਚਾਹੁੰਦੇ ਹੋ ਪੰਜਾਬ ਦੇ ਵਿੱਚ, ਤੇ ਕਿਉਂਕਿ canada ਤੋਂ ਬੜੀ ਮਿਹਨਤ ਕਰਕੇ ਸਰਵੇ ਕਰਨ ਤੋਂ ਬਾਅਦ ਉੱਥੇ ਪਲਾਂਟ ਲਾਇਆ, ਉਹਨਾਂ ਦਾ ਇੰਡੀਆ ਦਾ ਨੰਬਰ ਹੈ 7009807083। Canada ਦਾ ਨੰਬਰ WhatsApp ਦਾ 1604 865 5360 ਹੈ। ਨਾਲ ਦੀ ਨਾਲ ਸਾਡੇ ਅਗਲੇ ਸਪਾਂਸਰ ਨੇ ਮੁਗਲ ਗਾਰਡਨ ਵਾਲੇ। ਮੁਗਲ ਗਾਰਡਨ ਵਾਲਿਆਂ ਨੇ ਬੱਲੇ ਬੱਲੇ ਕਰਾਈ ਵੀ ਹੈ। ਤੁਸੀਂ ਤਾਜ਼ੇ ਪਕਵਾਨ, ਸ਼ੁੱਧ ਮਠਿਆਈਆਂ ਤੇ ਨਾਲ ਦੀ ਨਾਲ ਕੇਟਰਿੰਗ ਦੇ ਵਿੱਚ ਇਹਨਾਂ ਦੀ ਬੜੀ ਮੁਹਾਰਤ ਹੈ। ਹੁਣ ਤਾਂ ਮੈਰਿਟ ਦੇ ਵਿੱਚ ਵੀ ਇਹਨਾਂ ਨੇ ਰੈਸਟੋਰੈਂਟ ਖੋਲ੍ਹ ਦਿੱਤਾ ਹੈ। ਕੇਟਰਿੰਗ ਆਲ ਓਵਰ BC, ਵੱਡਾ ਫੰਕਸ਼ਨ ਹੈ, ਵਿਆਹ ਸ਼ਾਦੀ ਹੈ, ਪਾਠ ਭੋਗ ਹੈ, ਕੇਟਰਿੰਗ ਵਾਸਤੇ ਇਹਨਾਂ ਨੂੰ ਕਾਲ ਕਰ ਲਿਓ 604 592 2233। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਠੀਕ 6 ਵਜੇ ਪ੍ਰਾਈਮ ਟਾਈਮ ਅਰਸ਼ ਕੌਰ ਬੱਟੂ ਜੀ ਲੈ ਕੇ ਆਉਣਗੇ। ਇਸੇ ਪ੍ਰੋਗਰਾਮ ਨੂੰ 9 ਵਜੇ ਫਿਰ ਰਿਪੀਟ ਕੀਤਾ ਜਾਣਾ ਹੈ। ਮੈਂ ਚਾਹੁੰਦਾ ਕਿ ਅੱਜ ਦੀ ਇਸ ਗੱਲਬਾਤ ਨੂੰ ਹਰ ਵਿਅਕਤੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੇ। ਸਾਡਾ ਜਿਹੜਾ ਚੈਨਲ ਹੈ ਸੱਚ ਹੱਕ ਤੇ ਇਨਸਾਫ ਦੀ ਆਵਾਜ਼ Sanjha Tv ਤੇ, ਇਹਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਜੇ, ਕਲਿੱਕ ਜ਼ਰੂਰ ਕਰ ਲਿਓ ਤੇ ਅੱਗੇ ਦੁਨੀਆ ਦੇ ਕੋਨੇ-ਕੋਨੇ ਤੱਕ ਭੇਜਿਓ ਤਾਂ ਜੋ ਇਹਨਾਂ ਬੁੱਚੜ ਪੁਲਿਸ ਅਫਸਰਾਂ ਦੀ ਸੱਚਾਈ ਹੈ ਦੁਨੀਆ ਸਾਹਮਣੇ ਆ ਸਕੇ। ਕੱਲ੍ਹ ਦਾ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗਾ, ਤਦ ਤੱਕ ਲਈ ਰੱਬ ਰਾਖਾ ਜੀ।